ਹਲਕਾ ਖਡੂਰ ਸਾਹਿਬ ਤੋਂ ਨਵੇਂ ਚੁਣੇ ਗਏ ਆਜ਼ਾਦ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮੁੱਦਾ ਹੁਣ ਰਾਸ਼ਟਰਪਤੀ ਦੇ ਕੋਲ ਪਹੁੰਚ ਗਿਆ ਹੈ। ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਮੈਂਬਰਾਂ ਦੇ ਇੱਕ ਵਫਦ ਨੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮੰਗ ਪੱਤਰ ਸੌਂਪਿਆ ਹੈ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਨਵੇਂ ਸੰਸਦ ਮੈਂਬਰਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕੀਤਾ ਜਾਵੇ। ਵਫਦ ਨੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਮੁਖੀ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਅਗਵਾਈ ਹੇਠ ਗਿਆਰਾਂ ਮੈਂਬਰੀ ਵਫਦ ਇਹ ਮੰਗ ਪੱਤਰ ਦੇ ਕੇ ਵਾਪਸ ਪਰਤਿਆ, ਜਿੱਥੇ ਉਹਨਾਂ ਨੇ ਆਉਣ ਸਾਰ ਹੀ ਮੀਡੀਆ ਨੂੰ ਸੰਬੋਧਨ ਕੀਤਾ ਹੈ। ਹੁਣ ਸੁਣੋ ਭਾਈ ਕਾਹਨ ਸਿੰਘ ਵਾਲਾ ਹੋਰਾਂ ਦੇ ਜ਼ੁਬਾਨੀ ਕਿ ਰਾਸ਼ਟਰਪਤੀ ਨੇ ਉਹਨਾਂ ਨੂੰ ਕੀ ਭਰੋਸਾ ਦਿੱਤਾ ਹੈ।
ਭਾਈ ਅੰਮ੍ਰਿਤਪਾਲ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਆਜ਼ਾਦ ਤੌਰ ਤੇ ਬਣੇ ਆ, ਉਹਨਾਂ ਦਾ ਬੁਨਿਆਦੀ ਤੇ ਜਮਹੂਰੀ ਹੱਕ ਹੈ ਕਿ ਜਿਹੜੀ ਉਹਨਾਂ ਤੇ ਐਨ ਐਸ ਏ ਲਾਈ ਸੀ ਗੈਰ ਕਾਨੂੰਨੀ ਢੰਗ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ, ਉਹ ਇੱਕ ਲੱਖ ਸਤਾਨਵੇਂ ਹਜ਼ਾਰ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜੇਲ੍ਹ ਵਿੱਚ ਰਹਿ ਕੇ ਨਾ ਉਹਨਾਂ ਨੇ ਪਿੰਡ ਦਾ ਪ੍ਰਚਾਰ ਆਪ ਆ ਕੇ ਕੀਤਾ, ਨਾ ਉਹਨਾਂ ਨੇ ਕਿਸੇ ਰੈਲੀ ਨੂੰ ਸੰਬੋਧਨ ਕੀਤਾ। ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ। ਪਹਿਲਾਂ ਗੈਰ ਕਾਨੂੰਨੀ ਕੰਮ ਸੀ, ਉਹਨੂੰ ਜੇਲ੍ਹ 'ਚ ਡੱਕਣਾ ਨਹੀਂ ਚਾਹੀਦਾ ਸੀ, ਉਹਨੂੰ ਚੋਣ ਪ੍ਰਚਾਰ ਲਈ ਮੌਕਾ ਦੇਣਾ ਚਾਹੀਦਾ ਸੀਗਾ। ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਉਹਨਾਂ ਨੂੰ ਤੁਰੰਤ ਆਪਣਾ ਰਿਹਾ ਕਰਕੇ ਉਹਨਾਂ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਦੀ ਸਹੁੰ ਚੁਕਾਉਣੀ ਚਾਹੀਦੀ ਸੀ। ਹੁਣ ਮੈਨੂੰ ਦੱਸੋ, ਰੱਬ ਦੇ ਘਰ ਦੇਰ ਤਾਂ ਹੈਗਾ, ਅੰਧੇਰ ਨਹੀਂ ਹੈ। ਅਸੀਂ ਕਹਿੰਦੇ ਸੀ ਕਿ ਉਹਦੇ ਤੇ ਗੈਰ ਕਾਨੂੰਨੀ ਕੇਸ ਪਾਇਆ ਹੈ ਤੇ ਜਮਹੂਰੀਅਤ ਦਾ ਕਤਲ ਕੀਤਾ bhagwant maan ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਰਲ ਕੇ, ਬੀਜੇਪੀ ਮਿਲ ਕੇ ਉਹਨਾਂ ਨੇ ਐਨ ਐਸ ਏ ਲਾਈ ਹੈ। ਐਨ ਐਸ ਏ ਪੰਜਾਬ ਦੇ ਚੀਫ ਮਿਨਿਸਟਰ ਦੇ ਮਿਲੇ ਤੋਂ ਬਗੈਰ ਲੱਗ ਹੀ ਨਹੀਂ ਸਕਦੀ ਗੀ। ਕੋਈ ਸਟੇਟ ਦੂਜੀ 'ਚ ਆ ਕੇ ਐਨ ਐਸ ਏ ਨਹੀਂ ਲਾ ਸਕਦਾ। ਤੇ ਫਿਰ ਨਾ ਅੰਮ੍ਰਿਤਪਾਲ ਦੇ ਘਰੋਂ ਨਾ ਬੰਬ ਫੜਿਆ ਗਿਆ ਸੀ, ਨਾ ਤੋਪ ਫੜੀ ਗਈ ਸੀ, ਨਾ ਉਹਦੇ ਕੋਲ ਪਰਮਾਣੂ ਫੜਿਆ ਗਿਆ ਸੀ। ਉਹਨੇ ਕਿਸੇ ਨੂੰ ਗੱਲ ਐਸੀ ਕੀਤੀ ਨਹੀਂ ਸੀ। ਉਹ ਨਸ਼ੇ ਛਡਾਉਂਦਾ ਸੀ, ਅੰਮ੍ਰਿਤ ਛਕਾਉਂਦਾ ਸੀ। ਜੋ ਸਾਡੀ ਪਾਲਿਸੀ ਸੀ, ਗੁਰੂ ਗੋਬਿੰਦ ਸਿੰਘ ਦਾ ਸਾਨਾ ਮਾਨਵਤਾਵਾਦੀ ਸੋਚ ਦਿੱਤਾ ਸੀ, ਜਾਤ ਪਾਤ ਚੋਂ ਕੱਢਦਾ ਸੀ। ਨਾ ਉਹਨੇ ਕਿਸੇ ਹਿੰਦੂ ਨੂੰ ਤੰਗ ਕੀਤਾ, ਨਾ ਮੁਸਲਮਾਨ ਨੂੰ ਤੰਗ ਕੀਤਾ, ਨਾ ਈਸਾਈ ਨੂੰ ਤੰਗ ਕੀਤਾ। ਉਹ ਕਿਸੇ ਨੇ ਤੰਗ ਹੀ ਨਹੀਂ ਕੀਤਾ। ਉਹਦੇ ਘਰੋਂ ਫੜੇ ਜ਼ਰੂਰ ਗਏ ਆ, ਪੰਜ ਕਕਾਰ ਫੜੇ ਗਏ ਆ। ਉਹ ਤਾਂ ਹਰੇਕ ਸਿੱਖ ਦੇ ਘਰੋਂ ਫੜੇ ਜਾਣੇ ਚਾਹੀਦੇ ਆ। ਜੇ ਕਕਾਰ ਪੰਜ ਰੱਖਣੇ, ਘਰ ਚੋਂ ਫੜੇ ਜਾਣਾ ਉਹ ਦੇਸ਼ ਧਰੋਹੀ ਹੈ, ਤਾਂ ਫੇਰ ਤਾਂ ਸਾਰੀ ਕੌਮ ਹੀ ਸਾਡੀ ਦੇਸ਼ ਧਰੋਹੀ ਤੁਸੀਂ ਮੰਨਦੇ ਹੋ। ਪਰ ਅਸੀਂ ਨਾ ਦੇਸ਼ ਧਰੋਹੀ ਹਾਂ, ਅਸੀਂ ਮਾਨਵਤਾਵਾਦੀ ਹਾਂ। ਅੱਜ ਸਾਬਤ ਹੋ ਗਿਆ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇੱਕ ਪਾਸੇ ਸਾਬਤ ਹੋ ਗਿਆ ਦਿੱਲੀ ਹਰ ਗਈ ਹੈ, ਤੇ ਆਪਣਾ punjab ਜਿੱਤ ਗਿਆ। ਇੱਕ ਪਾਸੇ ਐਨ ਐਸ ਏ ਲਾਉਣ ਵਾਲੇ, ਹਾਰਡਲਾਈਨ ਕਹਿਣ ਵਾਲੇ ਤੇ ਉਹਨੂੰ ਰੈਡੀਕਲ ਕਹਿਣ ਵਾਲੇ ਉਹ ਹਾਰ ਗਏ ਹੈ, ਇਸ ਕਰਕੇ ਇਹ ਜਿੱਤ ਗਿਆ। ਹੁਣ ਤੋਂ ਇਦੂੰ ਵੱਡਾ ਸਬੂਤ ਕੀ ਹੈ? ਜੇ ਕਿਤੇ ਸੰਜੇ ਸਿੰਘ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਤੇ ਉਹਨੂੰ ਆਪਣੇ ਆਪ ਸਹੁੰ ਚੁਕਾਈ ਜਾਂਦੀ ਹੈ, ਤੇ ਜੇ ਕੇਜਰੀਵਾਲ ਸਾਹਿਬ ਉਹ ਜੇਲ੍ਹ ਦੇ ਵਿੱਚ ਸੰਗੀਨ ਜ਼ੁਲਮਾਂ 'ਚ ਹੁੰਦੇ ਹੈ, ਉਹ ਨਾ ਤਾਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਿਹਾ, ਉਹ ਚੋਣ ਤਾਂ ਲੜ ਹੀ ਨਹੀਂ ਰਿਹਾ ਸੀਗਾ, ਉਹ ਆਪਦੇ ਪਾਰਟੀ ਪ੍ਰਚਾਰ ਕਰਨ ਲਈ ਉਹਨੂੰ ਸਮਾਂ ਦੇਤਾ, ਰਿਲੀਜ਼ ਕੀਤਾ, ਤੇ ਭਾਈ ਅੰਮ੍ਰਿਤਪਾਲ ਨੂੰ ਰਿਲੀਜ਼ ਕਿਉਂ ਨਹੀਂ ਕੀਤਾ ਜਿਹੜਾ ਚੋਣ ਲੜ ਰਿਹਾ ਸੀ? ਇਸ ਕਰਕੇ ਆਰਟੀਕਲ ਪਝੱਤਰ ਦੇ ਮੁਤਾਬਕ ਸਾਡਾ ਰਾਈਟ ਬਣਦਾ ਹੈ ਕਿ ਇਹ ਸਹੁੰ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਜਾਵੇ। ਇਹ ਸਾਡਾ ਜਮਹੂਰੀਅਤ ਹੱਕ ਹੈ। ਇਸ ਕਰਕੇ ਇਹ ਜਮਹੂਰੀਅਤ ਹੱਕ ਦਾ ਪੂਰਾ ਜਨਾਜ਼ਾ ਇੰਡੀਅਨ ਸਟੇਟ ਕਰ ਰਹੀ ਹੈ। ਜੇ ਦੂਜੇ ਪਾਸੇ ਵੇਖੋ, ਜੇ ਅਰੁਣ ਜੇਤਲੀ ਜੋ ਨਹੀਂ ਰਹੇ, ਉਹ ਉਸ amritsar ਤੋਂ ਹਾਰ ਜਾਂਦੇ ਹੈ ਤੇ ਉਹਨੂੰ ਖਜ਼ਾਨਾ ਵਜ਼ੀਰ ਬਣਾ ਦਿੱਤਾ ਜਾਂਦਾ ਹੈ। ਇਹ ਕਿਹੜੇ ਕਾਨੂੰਨ ਦੀ ਗੱਲ ਹੈ? ਇੱਕ ਚੁਣਿਆ ਹੋਇਆ ਐਮਪੀ, ਉਹਨੂੰ ਸਹੁੰ ਚੱਕਣ ਦਾ ਮੌਕਾ ਨਹੀਂ ਦਿੱਤਾ। ਇੱਕ ਰਵਨੀਤ ਬਿੱਟੂ, ਉਹ ਲੁਧਿਆਣੇ ਤੋਂ ਚੋਣ ਹਾਰ ਜਾਂਦਾ ਹੈ, ਉਹ ਮੈਂਬਰ ਪਾਰਲੀਮੈਂਟ ਰਹਿੰਦਾ ਨਹੀਂ, ਤੇ ਉਹ ਹਿੱਕ ਦੇ ਜ਼ੋਰ ਤੇ punjab ਨੂੰ ਚਿੜਾਉਣ ਲਈ, ਸਿੱਖ ਕੌਮ ਨੂੰ ਚਿੜਾਉਣ ਲਈ ਸਾਡੇ punjab ਦੇ ਜਿੰਨੇ ਵੱਸਦੇ ਲੋਕ ਹੈ, ਤੇ ਜੇ ਰਵਨੀਤ ਬਿੱਟੂ ਨੂੰ ਹਰਾਇਆ ਹੈ, ਉੱਥੋਂ ਦੇ ਸਾਰੇ ਲੋਕਾਂ ਨੇ ਹਰਾਇਆ, ਹਿੰਦੂਆਂ ਨੇ ਵੀ ਹਰਾਇਆ, ਮੁਸਲਮਾਨਾਂ ਨੇ ਵੀ ਹਰਾਇਆ, ਈਸਾਈਆਂ ਨੇ ਵੀ ਹਰਾਇਆ, punjab ਦੇ ਸਾਰੇ ਲੁਧਿਆਣੇ ਸਾਰੇ ਲੋਕ ਉਹਨਾਂ ਨੇ ਹਰਾਇਆ, ਤੇ ਉਹਨੂੰ ਵਜ਼ੀਰ ਬਣਾ ਦੇਣਾ। ਇੱਕ ਹਰਿਆ ਬੰਦਾ ਵਜ਼ੀਰ ਬਣ ਸਕਦਾ, ਸਹੁੰ ਚੱਕ ਸਕਦਾ, ਕਿ ਜਿੱਤਿਆ ਬੰਦਾ ਕਿਉਂ ਨਹੀਂ ਚੱਕ ਸਕਦਾ? ਇਸ ਕਰਕੇ ਸਾਡੀ ਮੰਗ ਹੈ ਕਿ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਬੰਦੀ ਸਿੰਘ ਜਿਹੜੇ ਬੱਤੀ ਬੱਤੀ ਸਾਲ ਤੋਂ ਬੈਠੇ ਆ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਜੇ ਅਠਾਰਾਂ ਤਰੀਕ ਤੱਕ ਸਹੁੰ ਸਮਾਗਮ ਵਿੱਚ ਨਾ ਸ਼ਾਮਲ ਕੀਤਾ ਗਿਆ ਤੇ ਸਾਡੀ ਪਾਰਟੀ ਪੰਥ ਦੇ ਆਗੂ ਨੂੰ ਨਾਲ ਲੈ ਕੇ ਅਸੀਂ punjab ਦੇ ਚੀਫ ਮਿਨਿਸਟਰ ਨੂੰ ਮਿਲਾਂਗੇ, ਕਿਉਂਕਿ ਇਹਨਾਂ ਨੇ ਦੋਨਾਂ ਨੇ ਰਲ ਕੇ ਗੇਮ ਖੇਡ ਕੇ ਅੰਮ੍ਰਿਤਪਾਲ ਨੂੰ ਅੰਦਰ ਕੀਤਾ। ਇਹ ਸਾਡੀ ਗੱਲ ਸੀ। ਅਸੀਂ ਇੰਡੀਆ ਦੇ ਰਾਸ਼ਟਰਪਤੀ ਨੂੰ ਮਿਲ ਕੇ ਆਏ ਹਾਂ, ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ। ਉਹਨਾਂ ਦੇ ਨੁਮਾਇੰਦੇ ਸੀਗੇ, ਉਹਨਾਂ ਨੇ ਸਾਡੀ ਗੱਲ ਬੜੀ ਗੌਰ ਨਾਲ ਸੁਣੀ ਹੈ, ਤੇ ਕਿਉਂਕਿ ਸਾਡਾ ਹੱਕ ਸੀ ਉਹ ਬੁਨਿਆਦੀ ਸੀ, ਅਸੀਂ ਕੋਈ ਭੀਖ ਮੰਗਣ ਗਏ ਸੀ। ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ, ਜਿਵੇਂ ਕਿ ਆਰਟੀਕਲ ਚੌਦਾਂ, ਉੱਨੀ, ਇੱਕੀ ਦੇ ਮੁਤਾਬਕ ਅਸੀਂ ਬਰਾਬਰ ਹਾਂ, ਫਰੀਡਮ ਆਫ ਸਪੀਚ ਆ, ਫਰੀਡਮ ਆਫ ਐਕਸਪ੍ਰੈਸ਼ਨ ਹੈ। ਇਸ ਕਰਕੇ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਚੋਣ ਲੜਿਆ ਸੀ ਤੇ ਇਹਨਾਂ ਨੇ ਜਮਹੂਰੀਅਤ ਦਾ ਕਤਲ ਕਰਤਾ, ਨਹੀਂ ਤਾਂ ਅਗਲੇ ਦਿਨ ਹੀ ਉਹਨੂੰ ਰਿਹਾ ਕਰ ਦੇਣਾ ਉਹਨਾਂ ਦਾ ਬੁਨਿਆਦੀ ਹੱਕ ਸੀਗਾ। ਤੇ ਦੂਜੇ ਪਾਸੇ ਕਹਿਣਾ, ਇੱਕ ਮੁਸਲਮਾਨ ਕੌਮ ਦਾ ਆਗੂ ਜਿਹੜਾ ਰਸ਼ੀਦ, ਇੰਜੀਨੀਅਰ ਰਸ਼ੀਦ ਆ, ਉਹ ਮੈਂਬਰ ਆਫ ਪਾਰਲੀਮੈਂਟ ਬਣਿਆ, ਤੇ ਭਾਈ ਉਹ ਪਹਿਲਾਂ ਐਮ ਐਲ ਏ ਸੀ, ਸਾਡਾ ਵਧੀਆ ਮਿੱਤਰ ਸੀ, ਬੜਾ ਇਮਾਨਦਾਰ ਬੰਦਾ, ਬੜਾ ਸਾਊ ਬੰਦਾ, ਉਹ ਵੀ ਜੇਲ੍ਹ ਚੋਂ ਬੈਠਿਆ, ਉਹਨੂੰ ਵੀ ਸਹੁੰ ਚੁਕਾਉਣੀ ਚਾਹੀਦੀ ਹੈ।
ਕਾਨੂੰਨੀ ਚਾਰਾਜੋਈ ਕੀ ਕੀਤੀ ਗਈ ਹੈ ਹੁਣ ਤੱਕ ਤੁਹਾਡੇ ਵੱਲੋਂ ਇਸ ਸਾਰੇ ਮਾਮਲੇ?
ਕਾਨੂੰਨੀ ਚਾਰਾਜੋਈ ਜਿਹੜੀ ਸਭ ਤੋਂ ਵੱਡੀ ਹੈ, ਜਿਹੜੀ ਕਾਨੂੰਨ ਬਣਾਉਂਦੀ ਹੈ ਇੰਡੀਆ ਦੀ ਪਾਰਲੀਮੈਂਟ, ਤੇ ਜਿੱਥੇ ਕਾਨੂੰਨ ਬਣਦੇ ਆ, ਕਾਨੂੰਨ ਘਾੜੇ ਬੈਠਦੇ ਆ। ਅੱਜ ਕਾਨੂੰਨ ਤੇ ਬੈਠਣ ਵਾਲੇ ਕਾਨੂੰਨ ਘਾੜੇ ਅੱਜ ਜ਼ਾਲਮ ਬਣੇ ਬੈਠੇ ਆ। ਉਹ ਅੱਤਵਾਦ ਫੈਲਾ ਰਹੇ ਆ, ਉਹ ਰੈਡੀਕਲ ਰਵੱਈਆ ਅਪਣਾ ਰਹੇ ਆ, ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਤੇ ਜਦੋਂ ਕਾਨੂੰਨ ਦੀ ਵੱਡੀ ਜਿਹੜੀ ਚੋਣ ਹੈ, ਉਹ ਪਾਰਲੀਮੈਂਟ ਦੀ ਚੋਣ ਅੰਮ੍ਰਿਤਪਾਲ ਜਿੱਤ ਹੀ ਗਿਆ, ਤੇ ਇਦੋਂ ਮਗਰੀ ਗੱਲ ਤਾਂ ਕੋਈ ਰਹਿ ਨਹੀਂ ਜਾਂਦੀ। ਕਾਨੂੰਨ ਦੇ ਜਿੱਥੇ ਕਾਨੂੰਨ ਬਣਦੇ ਆ, ਜਿੱਥੇ ਕਾਨੂੰਨ ਘਾੜੇ ਆ, ਉਹ ਚੋਣ ਤੋਂ ਜਿੱਤ ਗਿਆ। ਇਸ ਕਰਕੇ ਉਹ ਕਾਨੂੰਨ ਦੇ ਰਾਖੇ ਕਾਨੂੰਨ ਨੂੰ ਆਪ ਨਹੀਂ ਮੰਨ ਰਹੇ। ਤੇ ਇਹ ਭਾਈ ਅੰਮ੍ਰਿਤਪਾਲ ਤੇ ਅਸੀਂ ਸਾਰੇ ਕਾਨੂੰਨ ਨੂੰ ਮੰਨਣ ਵਾਲੇ ਬੰਦੇ, ਤੇ ਅਸੀਂ ਪੰਜਾਬ ਦੇ ਵਿੱਚ ਪੀਸ ਚਾਹੁਣਾ ਚਾਹੁੰਦੇ ਹਾਂ। ਇੱਕ ਮੈਂ ਤੁਹਾਨੂੰ ਕਹਿਣਾ, ਇਹ ਜਿਹੜੇ ਲੀਡਰ ਹੈ, ਨਾ ਇਹ ਪੰਥ ਦਾ ਕੰਮ ਕਰਦੇ ਆ, ਨਾ ਪੰਜਾਬ ਦਾ ਕਰਦੇ ਆ, ਨਾ ਵਪਾਰੀਆਂ ਦੀ ਗੱਲ ਸੁਣਦੇ ਆ, ਨਾ ਮਜ਼ਦੂਰਾਂ ਦੀ ਗੱਲ ਸੁਣਦੇ ਆ, ਨਾ ਆਪਣੀ ਕੌਮ ਦੀ ਗੱਲ ਸੁਣਦੇ ਆ, ਨਾ ਸੋਸ਼ਲ ਮੀਡੀਆ ਤੇ ਜ਼ੁਲਮ ਹੋਈ ਜਾਂਦਾ ਉਹਨਾਂ ਤੇ ਨੈੱਟ ਬੰਦ ਕਰ, ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ, ਡੈਮੋਕ੍ਰੇਸੀ ਦੇ ਪਿੱਲਰ ਦੇ ਉੱਤੇ ਬਹੁਤ ਵੱਡਾ ਧੱਬਾ ਲਾ ਦਿੱਤਾ ਜਾਂਦਾ। ਜੇ ਭਾਈ ਇਹ ਤੁਹਾਡੇ ਚੈਨਲ ਬੰਦ ਕਰ ਦਿੰਦੇ ਆ, ਵੈਬਸਾਈਟਾਂ ਤੁਹਾਡੀਆਂ ਬੰਦ ਕਰ ਦਿੰਦੇ ਆ, ਤੇ ਫਿਰ ਇਹ ਜਮਹੂਰੀਅਤ ਦਾ ਕਤਲ ਕਰਨਾ ਕੌਣ ਵਾਲੇ ਆ? ਉਹੀ ਪਾਰਲੀਮੈਂਟ ਜਿਹੜੇ ਕਾਨੂੰਨ ਬਣਾਉਂਦੀ ਹੈ। ਤੇ ਫਿਰ ਮੈਂ ਅੱਜ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਦਾ ਕਿ ਅੱਜ ਸਾਰੀ ਦੁਨੀਆ ਵੇਖੇ, ਇਹ ਆਵਾਜ਼ ਅਮਰੀਕਾ, ਕੈਨੇਡਾ, ਜਰਮਨ, ਫਰਾਂਸ ਦੇ ਵਿੱਚ ਉੱਠ ਰਹੀ ਹੈ ਤੇ ਇਹ ਆਵਾਜ਼ ਬਹੁਤ ਵੱਡੀ ਉੱਠੂਗੀ। ਤੇ ਇਸ ਕਰਕੇ ਇੰਡੀਆ ਦਾ ਅੱਜ ਬਿਲਕੁਲ ਜਮਹੂਰੀਅਤ ਦਾ ਜਨਾਜ਼ਾ ਨਿਕਲ ਗਿਆ, ਜਿਹੜੇ ਅੰਮ੍ਰਿਤਪਾਲ ਨੂੰ ਰਿਹਾ ਨਹੀਂ ਕਰ ਸਕਦੇ।
ਭਾਈ ਕਾਹਨ ਸਿੰਘ ਵਾਲਾ ਅਤੇ ਐਡਵੋਕੇਟ ਲਖਵਿੰਦਰ ਸਿੰਘ ਲਖਨਪਾਲ ਹੋਰਾਂ ਨੇ ਦੱਸਿਆ ਕਿ ਵਫਦ ਨੇ ਨਵੀਂ ਦਿੱਲੀ ਦੇ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਮੰਗ ਪੱਤਰ ਸੌਂਪਿਆ ਹੈ ਅਤੇ ਉਹਨਾਂ ਦੇ ਮੈਂਬਰਾਂ ਵੱਲੋਂ ਸਾਡੀ ਗੱਲਬਾਤ ਨੂੰ ਵੀ ਧਿਆਨ ਦੇ ਨਾਲ ਸੁਣਿਆ ਗਿਆ। ਬਾਕੀ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਮਾਣਯੋਗ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਇਸ ਬਾਬਤ ਕੀ ਫੈਸਲਾ ਲੈਂਦੇ ਨੇ। ਅਜਿਹੇ 'ਚ ਦੇਖਣਾ ਹੋਵੇਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਦੋਂ ਤੱਕ ਜੇਲ੍ਹ ਦੀਆਂ ਸਲਾਖਾਂ 'ਚੋਂ ਬਾਹਰ ਕੱਢਿਆ ਜਾਵੇਗਾ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣ ਦੀ ਰਿਪੋਰਟ।